मैं सरवण सिंह पंधेर इस समय शंभू मोर्चे से बोल रहा हूँ। जो मीडिया के थ्रू हमें मालूम चला है कि एयरपोर्ट चंडीगढ़ के ऊपर जो भाजपा की एमपी बहन कंगना रनौत जी है, उन्होंने ऐसा आरोप लगाया कि उनके मुंह पर ऊपर किसी ने थप्पड़ मारा है। सुना जो जा रहा है, अ, जो बहन कुलविंदर जो पंजाब से है, जो वहाँ पर ड्यूटी पे तैनात थी, जिनका गांव कपूरथला माहीवाल में है। तो दूसरी बात है, जहां तक ये बात है, ये इत्तफाकन हुआ है। जो बहन कंगना रनौत जी है, वो पहले भी पंजाबी कम्युनिटी को बदनाम करने के लिए या उनको भावनाओं को ठेस पहुंचाने के लिए बहुत सी बयानबाजी करती रहे। जैसे बड़ी उम्र की जो हमारी माएँ बहनें हैं, उनके बारे में बहुत उन्होंने गलत शलत बोला था। तो मुझे लगता हमारी बहन को ये उचित नहीं लगा होगा, उस भावना में आके उन्होंने कुछ ऐसा किया होगा। दूसरी बात, ये जांच का विषय है। हम तो ये भी सुन रहे हैं कि कंगना रनौत जी ने बदतमीजी की वहाँ पर, और हम चाहते हैं उनका डोप टेस्ट होना चाहिए, और अगर सीसीटीवी फोटोज निकल जाएं, जांच का विषय है। दूसरा देखिए, उसी एयरपोर्ट से नवदीप और उनके साथी गिरफ्तार हुए थे, उनकी भी सीसीटीवी फुटेज आनी चाहिए क्या था। और आप देखें, राजनीति में बहुत बार हमने सुना है, पी चिदम्बरम जी, उनके ऊपर भी एक बार जूता फेंका गया था। आप केजरीवाल जी को सुन ले, स्याही फेंकी गई, थप्पड़ मारा गया। तो ऐसी घटनाएं पहले भी आती हुई हैं, लोग अपने गुस्से का रिएक्ट करते रहे हैं, हम इसको जस्टिफाई नहीं करते। ये इत्तेफाकन घटना है। बी, बीबी कुलविंदर जी को गिरफ्तार करना, उनके ऊपर किसी किस्म की कार्रवाई करना, ये निंदनीय है। इसके बारे में दोनों फोरम विचार करेंगे, सोचेंगे इसके बारे में क्या स्टेप लेना है। लेकिन ये इत्तेफाकन घटना है, कोई इस तरह की सोची समझी बात नहीं है। जिस तरह से फिर किसानों मजदूरों को बदनाम करने के लिए अब मीडिया के ऊपर प्रचार प्रोपोगंडा किया जाएगा। धन्यवाद।
ਮੈਂ ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਜੋ ਅੱਜ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਇੱਕ ਵਾਪਰਾ ਆਪਣਾ ਕੰਗਣਾ ਰਣੌਤ ਆਏ ਸੀਗੇ, ਜਿਹੜੇ ਐਮਪੀ ਬਣੇ ਆ ਸਾਡੇ ਇਸ ਟਾਈਮ ਬੀਜੇਪੀ ਦੇ ਮੰਡੀ ਤੋਂ, ਉਹਨਾਂ ਦੇ ਨਾਲ ਕਹਿੰਦੇ ਕੁਲਵਿੰਦਰ ਕੌਰ ਸੀਆਈਐਸ ਦੀ, ਸਾਡੀ ਸੀਆਈਐਸਐਫ ਦੀ ਮੁਲਾਜ਼ਮ ਹੈ ਕੁੜੀ, ਜੋ ਉੱਥੇ ਚੈਕਿੰਗ ਵਗੈਰਾ ਕਰ ਰਹੇ ਸੀਗੇ। ਉਹ ਟਾਈਮ ਜਦੋਂ ਉਹਨੇ ਚੈਕਿੰਗ ਦੀ ਗੱਲ ਕਰੀ ਤਾਂ ਉਹਨੇ ਪੰਜਾਬੀ ਹੋਣ ਦੇ ਨਾਤੇ ਕੁਲਵਿੰਦਰ ਕੌਰ ਨੂੰ ਗਲਤ ਬੋਲਿਆ ਕੰਗਣਾ ਰਣੌਤ ਨੇ, ਕਿਉਂਕਿ ਜਿਹੜੀ ਕੰਗਣਾ ਰਣੌਤ ਹੈ ਉਹ ਪਹਿਲਾਂ ਵੀ ਕਿਸਾਨਾਂ ਪ੍ਰਤੀ ਬਹੁਤ ਗਲਤ ਬੋਲੀ ਹੈ। ਉਹਨੇ ਪਹਿਲਾਂ ਵੀ ਮੰਦਾ ਚੰਗਾ ਬੋਲਿਆ ਹੈਗਾ ਸਾਨੂੰ। ਕਿਸਾਨੀ ਜਦੋਂ ਅੰਦੋਲਨ ਪਿਛਲਾ ਦੋ ਹਜ਼ਾਰ ਵੀਹ ਤੇ ਇੱਕੀ ਵਾਲਾ ਚੱਲਿਆ, ਉਦੋਂ ਵੀ ਸਾਡੇ ਜਿਹੜੀਆਂ ਮਾਤਾ ਉੱਥੇ ਬੈਠੇ ਸੀ, ਉਹਨਾਂ ਨੂੰ ਸੌ ਰੁਪਏ ਦਿਹਾੜੀ ਤੇ ਲੈ ਕੇ ਆਉਣ ਲੱਗਾ, ਕਿਸੇ ਨੂੰ ਪੁੱਛ ਕੇ ਹੈ। ਤੇ ਹੁਣ ਐਮਪੀ ਬਣ ਕੇ ਤਾਂ ਉਹਨਾਂ ਦਾ ਹੋਰ ਵੀ ਸਾਨੂੰ ਲੱਗਦਾ ਦਿਮਾਗ ਖਰਾਬ ਹੋ ਗਿਆ। ਜਦੋਂ ਚੈਕਿੰਗ ਦੇ ਵਿੱਚ ਸਾਡੀ ਕੁੜੀ ਕੁਲਵਿੰਦਰ ਕੌਰ ਨੇ ਉਹ ਤੋਂ ਸਵਾਲ ਜਵਾਬ ਕਰੇ ਤਾਂ ਉਹਦੇ ਹੱਥੋਂ ਪਾਈ ਤੱਕ ਉਹ ਗਈ ਹੈ ਕੰਗਣਾ ਰਣੌਤ, ਉਹਦੇ ਨਾਲ ਗਲਤ ਬੋਲੀ ਹੈ। ਜਦ ਕਿ ਮੈਂ ਹੁਣ ਇੱਕ ਖਬਰ ਦੇਖ ਰਿਹਾ ਸੀ, ਨਿਊਜ਼ ਅਠਾਰਾਂ ਤੇ ਚੱਲਦੀ ਹੈ, ਉਹਦੇ 'ਚ ਬਲੇਮ ਲਾਇਆ ਜਾ ਰਿਹਾ ਕੁਲਵਿੰਦਰ ਕੌਰ ਤੇ ਵੀ ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਦੇ ਥੱਪੜ ਮਾਰਿਆ, ਪਰ ਜਿਹੜੀ ਕੁਲਵਿੰਦਰ ਕੌਰ ਹੈ ਕਾਫੀ ਪਿੱਛੇ ਖੜੀ ਹੈ ਕੰਗਣਾ ਰਣੌਤ ਦੇ ਨਾਲ। ਜਦੋਂ ਅੱਗੇ ਜਾ ਕੇ ਉਹ ਬੈਕ ਮੁੜ ਕੇ ਦੇਖਦੀ ਹੈ, ਇੱਕ ਬੰਦਾ, ਉਹ ਬੰਦੇ ਦਾ ਇੱਕ ਕਾਲੇ ਕੱਪੜਿਆਂ ਦੇ ਵਿੱਚ ਕੁੜੀ ਉਹਦੇ ਨੇੜੇ ਆਉਂਦੀ ਹੈ ਕੰਗਣਾ ਰਣੌਤ ਦੇ, ਜਦ ਕਿ ਉਹ ਇੱਕ ਕੈਪ ਵਾਲਾ ਬੰਦਾ ਜਿਹੜਾ ਹੈਗਾ ਹਿਮਾਚਲ ਦਾ ਹੀ ਲੱਗਦਾ, ਉਹਨੇ ਉਹ ਕਾਲੀ ਕੱਪੜਿਆਂ ਵਾਲੀ ਕੁੜੀ ਦੇ ਥੱਪੜ ਜ਼ਰੂਰ ਮਾਰਿਆ। ਕਿਉਂਕਿ ਇਹਦੇ 'ਚ ਦਿਖਦਾ ਵੀ ਦੇਖੋ ਉਹਨਾਂ ਦਾ ਇੰਨਾ ਦਿਮਾਗ ਖਰਾਬ ਹੋ ਗਿਆ ਬੀਜੇਪੀ ਵਾਲਿਆਂ ਦਾ, ਜਿਹੜੇ ਏਅਰਪੋਰਟਾਂ 'ਤੇ ਆ ਕੇ ਵੀ ਬਦਮਾਸ਼ੀ ਕਰਨ ਲੱਗ ਗਏ। ਜਦ ਕਿ ਜਿਹੜੇ ਸਾਡੇ ਉੱਥੇ ਮੁਲਾਜ਼ਮ ਹੈ, ਕਿਉਂਕਿ ਕੁਲਵਿੰਦਰ ਕੌਰ ਆ ਤਾਂ ਹੈ ਨਹੀਂ ਵੀ ਅੱਜ ਨਵੀਂ ਲੱਗੀ ਹੈ ਜਾਂ ਕੁਛ ਹੈ, ਪੰਜਾਬ ਦੀ ਕੁੜੀ ਹੈ, ਠੀਕ ਹੈ, ਸਾਡਾ ਹੱਕ ਹੈ, ਪੰਜਾਬ ਦੇ ਵਿੱਚ ਏਅਰਪੋਰਟ ਬਣਿਆ ਵੀ ਅਸੀਂ ਪੰਜਾਬੀਆਂ ਨੇ ਉੱਥੇ ਕੰਮ ਵੀ ਕਰਨਾ, ਸਾਰਾ ਕੁਝ ਹੈ, ਪਰ ਸਾਨੂੰ ਬਦਨਾਮ ਕਰਨਾ ਬਿਲਕੁਲ ਗਲਤ ਗੱਲ ਹੈ। ਅਸੀਂ ਆਪਣੇ ਵੱਲੋਂ ਕਿਸਾਨ ਜਥੇਬੰਦੀਆਂ ਵੱਲੋਂ ਕੁਲਵਿੰਦਰ ਕੌਰ ਦੇ ਨਾਲ ਖੜ੍ਹੇ ਹਾਂ, ਪਰ ਜੇ ਬਿਲਕੁਲ ਉਹਦੇ ਨਾਲ ਕੋਈ ਨਿਆ- ਗਲਤ ਹੁੰਦਾ ਆ, ਬੇਨਿਆਈ ਕਰਦੇ ਆ, ਤਾਂ ਅਸੀਂ ਕੁਲਵਿੰਦਰ ਕੌਰ ਦੇ ਹੱਕ 'ਚ ਖੜਾਂਗੇ। ਉਹ ਤੋਂ ਬਾਅਦ ਜੋ ਕੰਗਣਾ ਰਣੌਤ ਨੇ ਕਰਿਆ, ਉੱਥੇ ਆ ਕੇ ਗ- ਉਹ ਗਾਲੀ ਗਲੋਚ ਵੀ ਕਰੀ ਹੈ ਕੁਲਵਿੰਦਰ ਕੌਰ ਨਾਲ ਜਾਂ ਗਲਤ ਬੋਲਿਆ, ਉਹਦੀ ਅਸੀਂ ਨਿਖੇਧੀ ਕਰਦੇ ਹਾਂ। ਉਹ ਤੋਂ ਬਾਅਦ ਜੋ ਕੰਗਣਾ ਰਣੌਤ ਦੇ ਨਾਲ ਬੰਦਾ ਹੈਗਾ, ਇੱਕ ਕੈਪ ਲਈ ਹੋਈ ਉਹਨੇ ਹਿਮਾਚਲ ਦੀ, ਵੀਡੀਓ ਦੇ ਵਿੱਚ ਆਪਾਂ ਦੇਖ ਸਕਦੇ ਹਾਂ, ਵੀਡੀਓ ਕਲਿੱਪ ਦੇ ਵਿੱਚ ਰੋਕ ਕੇ ਵੀ, ਉਹਦੇ ਵਿੱਚ ਉਹ ਬੰਦਾ ਇੱਕ ਕਾਲੇ ਕੱਪੜਿਆਂ ਵਾਲੀ ਕੁੜੀ ਦੇ ਥੱਪੜ ਜ਼ਰੂਰ ਮਾਰ ਰਿਹਾ, ਜਿਹਦੀ ਅਸੀਂ ਮੰਗ ਕਰਦੇ ਹਾਂ ਉਹਦੀ ਜਾਂਚ ਕਰਕੇ ਉਹ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਕੰਗਣਾ ਰਣੌਤ ਜਿਹੜੀ ਐਮਪੀ ਬਣੀ ਹੈ ਉਹਤੇ ਕਾਰਵਾਈ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਚੰਡੀਗੜ੍ਹ ਏਅਰਪੋਰਟ ਤੇ ਬੀਬੀ ਕੰਗਣਾ ਰਣੌਤ ਦੇ ਉੱਪਰ ਸਾਡੀ ਇੱਕ ਪੰਜਾਬੀ ਬੀਬੀ ਨੇ ਨਾ, ਸਿੱਖ ਬੀਬੀ ਨੇ ਥੱਪੜ ਜੜ ਦਿੱਤਾ, ਕਿਉਂਕਿ ਇਹ ਬੀਬੀ ਕੰਗਣਾ ਰਣੌਤ ਜਿਹੜੀ ਆ, ਇਹਨਾਂ ਨੇ ਬੜੀ ਮੰਦੀ ਸ਼ਬਦਾਵਲੀ ਸਿੱਖਾਂ ਲਈ, ਕਿਸਾਨਾਂ ਲਈ ਇਹਨਾਂ ਨੇ ਹਮੇਸ਼ਾ ਵਰਤੀ ਆ, ਜੋ ਇਹਨਾਂ ਨੂੰ ਸ਼ੋਭਾ ਨਹੀਂ ਸੀ ਦਿੰਦੀ। ਜਿਹੜੇ ਸਾਡੇ ਕਿਸਾਨ ਜਾਂ ਸਿੱਖਾਂ ਸੀ ਤੇ ਅਸੀਂ ਇਹੋ ਜਿਹੀਆਂ ਗੱਲਾਂ ਬਰਦਾਸ਼ਤ ਨਹੀਂ ਕਰਦੇ। ਅਸੀਂ ਇਹ ਚੀਜ਼ਾਂ ਦਾ, ਜਿਹੜੇ ਸਾਡੇ ਨਾਲ ਲੋਕ ਗਲਤ ਸਲੂਕੀਆਂ, ਗਲਤ ਗੱਲਾਂ ਕਰਦੇ ਆ, ਉਹਦਾ ਅਸੀਂ ਬਦਲਾ ਲੈਂਦੇ ਹਾਂ। ਜਨਰਲ ਡਵਾਇਰ ਦਾ ਬਦਲਾ ਸਰਦਾਰ ਊਧਮ ਸਿੰਘ ਨੇ ਜਾ ਕੇ ਇੰਗਲੈਂਡ ਦੇ ਵਿੱਚ ਲਿਆ ਸੀ। ਇਸੇ ਤਰ੍ਹਾਂ ਇੰਦਰਾ ਗਾਂਧੀ ਦਾ ਬਦਲਾ ਸਾਡੇ ਸਤਵੰਤ ਬੇਅੰਤ ਸਿੰਘ ਹੋਣਾਂ ਨੇ ਜਾ ਕੇ, ਭਾਵੇਂ ਸਿਕਿਉਰਿਟੀ 'ਚ ਸੀਗੇ, ਉਹਨਾਂ ਨੇ ਬਦਲਾ ਦਿੱਲੀ ਦੇ ਵਿੱਚ ਲਿਆ ਸੀਗਾ। ਇਸ ਲਈ ਮੈਂ ਅੱਗੇ ਤੋਂ ਵੀ ਬੇਨਤੀ ਕਰੂੰ ਵੀ ਇਹੋ ਜਿਹੀ ਸ਼ਬਦਾਵਲੀ ਤੋਂ ਇਹ ਪਰਹੇਜ਼ ਕਰਨ ਲੀਡਰ। ਕੋਈ ਲੀਡਰ ਰੱਬ ਨਹੀਂ ਹੋ ਜਾਂਦਾ, ਕੋਈ ਐਮਪੀ ਰੱਬ ਨਹੀਂ ਹੋ ਜਾਂਦਾ। ਜੇ ਵੋਟਾਂ ਬਣ ਕੇ ਅੱਜ ਐਮਪੀ ਬਣ ਗਏ ਨੇ ਤੇ ਇਸ ਦੀਆਂ ਸ਼ਬਦਾਵਲੀਆਂ ਤੋਂ ਹੋਰ ਲੀਡਰਾਂ ਨੂੰ ਵੀ ਗੁਰੇਜ਼ ਕਰਨਾ ਚਾਹੀਦਾ। ਜਿਵੇਂ ਅੱਗੇ ਭਾਜਪਾ ਨਾਲ ਇੱਥੇ ਪੰਜਾਬ ਦੇ ਵਿੱਚ ਹੋਈ ਆ, ਜਿਵੇਂ ਮਾੜੀ ਸ਼ਬਦਾਵਲੀ ਜਿਹੜੇ ਵੀ ਲੀਡਰ ਵਰਤਦੇ ਸੀ, ਉਹਨਾਂ ਨਾਲ ਬੜੀ ਮਾੜੀ ਹੋਈ ਆ। ਤੇ ਇਸ ਤਰ੍ਹਾਂ ਜੇ ਇਹੋ ਜਿਹੀਆਂ ਸ਼ਬਦਾਵਲੀਆਂ ਇਹ ਵਰਤਣਗੇ ਜਾਂ ਸਾਡੇ ਲਈ ਇਹੋ ਜਿਹੀਆਂ ਗੱਲਾਂ ਕਰਨਗੇ, ਤਾਂ ਜਿਹੜੇ ਸਾਡੇ ਲੋਕ ਆ ਭੁਲਾਉਣਗੇ ਨਹੀਂ, ਇਹੋ ਜਿਹਾ ਕੁਝ ਕਰਦੇ ਰਹਿਣਗੇ। ਮੈਂ ਇਹੀ ਬੇਨਤੀ ਕਰੂੰਗਾ ਵੀ ਇਹੋ ਜਿਹੀ ਸ਼ਬਦਾਵਲੀ ਸਾਡੇ ਸਿੱਖਾਂ ਲਈ, ਸਾਡੇ ਕਿਸਾਨਾਂ ਲਈ, ਕਿਉਂਕਿ ਭਾਜਪਾ ਸਰਕਾਰ ਵੀ ਤਾਂ ਹੀ ਬਣਨੋਂ ਬਣਨੋਂ ਰਹਿ ਗਈ, ਮੋਦੀ ਮੋਦੀ ਹੁਣ ਤੋਂ ਰਹਿ ਗਿਆ, ਇਹਨਾਂ ਨੂੰ ਪੂਰੀਆਂ ਸੀਟਾਂ ਨਹੀਂ ਮਿਲੀਆਂ। ਜੇ ਇਹਨਾਂ ਨੇ ਕਿਸਾਨਾਂ ਨਾਲ ਪੰਗਾ ਲਿਆ ਤਾਂ ਇਹਨਾਂ ਦੀ ਸਰਕਾਰ ਬਣਨੋਂ ਰਹਿ ਗਈ। ਜੇ ਕਿਸਾਨਾਂ ਨਾਲ ਸਮਝੌਤਾ ਕਰਕੇ ਸਾਡੀਆਂ ਮੰਗਾਂ ਅੱਜ ਮੰਨ ਲਈਆਂ ਹੁੰਦੀਆਂ ਤਾਂ ਇਹਨਾਂ ਦੀ ਵੀ ਸਰਕਾਰ ਬਣ ਸਕਦੀ ਸੀ। ਇਹਦੇ ਕਾਰਨਾਂ ਕਰਕੇ, ਇਹਨਾਂ ਦੀ ਮੰਦੀ ਸ਼ਬਦਾਵਲੀ ਕਰਕੇ ਹੀ ਭਾਜਪਾ ਅੱਜ ਮਿੰਨਤਾਂ ਕਰਦੀ ਫਿਰਦੀ ਹੈ, ਇਹਨਾਂ ਦੀ ਸਰਕਾਰ ਨਹੀਂ ਬਣੀ। ਧੰਨਵਾਦ ਜੀ।
साथियों, आज जो एयरपोर्ट मोहाली के ऊपर कंगना रनावत वाला घटनाक्रम है, जहां पर एक लड़की के ऊपर दोष लगाया जा रहा है, बल्कि कंगना रनावत का जो हिस्ट्री है, जो कंगना रनावत की, वो पहले से झगड़ालू है और जो बयानबाजी है वो बड़ी नेगेटिव बयानबाजी हर बार समाज को तोड़ने वाली देती हैं और उन तथ्यों के ऊपर पूरी अच्छे अधिकारियों की निगरानी के अंदर जांच होनी चाहिए। पहले जो उन्होंने बदतमीजी की उसके बारे में पूरी जानकारी होनी चाहिए। उसके बाद जो दोष लगाए गए हैं उन सभी चीज़ों को बड़ी निगरानी के साथ देखकर फिर कोई फैसला सरकार को लेना चाहिए। और पूरी जथेबंदियां, मेरी किसान जथेबंदी शहीद भगत सिंह सभी परिवार के साथ हैं, उस लड़की के साथ हैं। किसी तरह की भी कोई भी धक्केशाही या ज़बरदस्ती नहीं होने होने दी जाएगी। पूरी किसान कौम उनके साथ खड़ी है। बहुत बहुत धन्यवाद।